ਆਏ ਨਹੀਂ ਨੇ ਤੋੜ ਦੇਣੇ, ਮੈਨੂੰ ਲੱਗਦਾ ਪੱਲੇ ਤੋੜ ਦੇਣੇ ਹੁਣ। ਬਨਾਨਾ ਖਾ ਕੇ ਹਟੀ ਹੁਣੇ ਅਜੇ। ਹੁਣ ਠੀਕ ਆ ਮੇਰੀ ਗੁੜੀਆ ਅੱਜ। ਕਹੋ ਮੈਂ ਠੀਕ ਆ ਇੱਧਰ, ਕਹੋ ਮੈਂ ਠੀਕ ਆ। ਠੀਕ ਆ। ਦਾਦਾ ਨਹੀਂ ਵੇਖਣ ਦੇ, ਦਾਦਾ ਨੂੰ ਆਵਾਜ਼ ਦੇ ਦਿਓ। ਦਾਦਾ ਵੇਖਣ ਨਹੀਂ ਡੇ। ਐਵੇਂ ਨਹੀਂ ਤੋੜ ਦੇਣੇ ਲੱਗਦਾ। ਉਹ ਨਾ ਨਾ ਜਾ ਲੈ, ਹਮ, ਜਾ, ਉਹ ਪਤਾ ਅੱਲਾ ਖਾਲੀ ਹੋ ਗਿਆ। ਜਾ ਜਾ। ਦਾਦਾ ਨੂੰ ਦੇ ਦੋ ਇੱਧਰ। ਲੜਦੀ ਬੜਾ ਨਹੀਂ ਪਤਾ। ਲੈ। ਹਾਂਜੀ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ? ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਂ
ਬਿਲਕੁਲ ਬਿਲਕੁਲ, ਹੁਣ ਕੋਈ ਦੁਕਾਨ ਤੇ ਜਾਣਾ,
ਦੁਕਾਨ ਤੇ ਦੀਪ ਆਂਦਾ ਮੈਂ
ਕਿਹੜੀ ਦੁਕਾਨ ਤੇ ਜਾਣਾ?
ਹੁਣ ਚਲੋ ਬਸ ਸਿੱਧਾ ਹੀ।
ਓ ਯਾਰ ਚੱਲ ਗਿਆ ਗਾ, ਸੂਟ ਚੜੇ ਈ ਓ।
ਉਹ ਨਹੀਂ, ਉਹਦਾ ਲੈਣਾ ਹਰ ਫਤਿਹ ਦਾ।
ਇੱਥੇ ਇੱਥੇ ਰੱਸੀ ਮਾਂ ਬੜੀ ਮਹਿੰਗੀ ਨਹੀਂ।
ਉਹ ਬਾਬਾ ਹੈ, ਉਹਦਾ ਲੈਣਾ ਹੈ ਫਤਿਹ ਦਾ।
ਅੱਛਾ, ਫਤਿਹ ਦਾ ਸੂਟ ਲੈਣਾ ਹੈ?
ਆਹੋ, ਉਹਦੇ ਲੈਣੇ।
ਲੈਣੇ ਲੈਣੇ ਆ।
ਦੋ
ਚਾਚੇ ਚਾਚੇ
ਲੈਣੇ ਹੋਣੇ, ਚੱਲ ਲੈ ਲੈ, ਇੱਕ ਅੱਧਾ ਲੈ ਲੈਨੇ ਹੈਗੇ ਥੋੜੇ ਜਿਹੇ ਪੈਸੇ।
ਕਲਰ ਵੀ ਕਰ ਲੈ, ਨਾਲੇ ਵਲੋਗ ਬਣ ਜੂ ਨਾ ਅੱਜ ਖੁਸ਼ੀ ਦਾ।
ਖੁਸ਼ੀ ਦਾ ਗੱਲ ਲਓ ਵੀ ਆਪਣੀ ਗੱਡੀ ਆ ਰਹੀ ਨਵੀਂ ਫੋਰਚੂਨਰ, ਫੋਰਚੂਨਰ ਆ ਰਹੀ ਆ ਗੋਲਡਨ
ਸੋਨੇ ਦੀ ਪਾਉਣੀ ਦੱਸ ਚਾਂਦੀ।
ਹਾਂ
ਕਲਰ ਦੀ। ਫੋਟੋ ਤੇ ਦੇਖ ਹੀ ਲਈ ਹੋਣੀ ਹੈ ਨਾ, ਮੈਂ ਦੀਪ ਨੇ ਤੇ ਕਿਰਨ ਨੇ ਅਪਡੇਟ ਕੀਤੀ ਹੈ ਨਾ, ਬਸ ਉਹ ਫੇਰ ਰਿਟਰਨ ਆ ਰਹੀ ਆ।
ਹਾਂ ਬਾਬਾ, ਆ ਉਹ ਜਿਹੜੀ ਲਈ ਹੈਗੀ ਐਚ ਆਰ ਨੰਬਰ।
ਦੇਖੋ ਇਹਨਾਂ ਨੇ
ਲੈ ਵੀ ਅਸੀਂ ਚੱਲੇ ਆ ਥੋੜਾ ਕੰਮ ਕੰਮ ਇਦਾਂ ਆ ਵੀ ਫਤਿਹ ਸਿੰਘ ਜਿਹੜਾ ਨਹੀਂ ਜਵਾਨ ਬਹੁਤ ਜਲਦੀ ਹੋ ਰਿਹਾ ਆ ਤੇ ਸੂਟ ਛੋਟੇ ਹੋਈ ਜਾ ਰਹੇ ਨੇ ਤੇ ਉਹ ਥੋੜੇ ਨਵੇਂ ਲੈਣ ਵਾਸਤੇ ਚੱਲੇ ਆ। ਤੇ ਆਪਣੀ ਇੱਕੋ ਦੁਕਾਨ ਆ, ਬਾਰ-ਬਾਰ ਦੂਜੀਆਂ ਦੁਕਾਨਾਂ ਤੇ ਅਸੀਂ ਨਹੀਂ ਧੱਕੇ ਖਾਂਦੇ ਵੀ।
ਚਾਰ ਜਣੇ ਲੈਣ ਜਾਂਦੇ, ਚਾਰ ਜਣੇ ਲੈਣ ਚੱਲੇ।
ਤੇ ਚਾਰ ਜਣੇ ਬਸ, ਵਾਹ ਵਾਹ ਵਾਹ। ਅੱਜ ਦੋ ਨਿਆਣੇ ਸਾਂਭਣ ਡਈ ਮਾਤਾ। ਮਾਤਾ ਨੇ ਚੰਗਾ ਪੜ੍ਹਨੇ ਪਾਇਆ ਹੋਣਾ, ਮੈਨੂੰ ਲੱਗਦੀ ਗੱਲ ਹੈ, ਦੋ ਪੜ੍ਹਨੇ ਪਾਇਆ ਹੋਣਾ। ਪਾਪਾ ਵੀ ਖਿੱਚੀ ਜਾਂਦਾ, ਯਾਰ ਮੈਂ ਹੁਣ ਕੀ ਕਰਾਂ, ਸਾਰੇ ਚੱਲ ਗਏ।
ਇੱਕ ਰੋਂਦਾ ਹੋਣਾ, ਉਹਨੂੰ ਚੁੱਪ ਕਰਾਤਾ, ਮੁੜ ਕੇ ਦੂਜਾ।
ਹਾਂ, ਦੂ- ਦੂਜੀ ਕਹਿੰਦੀ ਹੋਣੀ ਡੈਡੀ ਡੈਡੀ ਪਾ ਪਾ।
ਉਹ ਕਹਿੰਦੀ ਮੈਨੂੰ
ਹਾਂਜੀ, ਕਿੱਧਰ ਗਏ?
ਫੜਿਆ ਫੜਿਆ।
ਲੈ ਉਹ ਹੈ ਹੀ ਕੋਈ ਨਹੀਂ ਇੱਥੇ ਤੇ। ਲੈ ਲੈ ਵੀ ਭਾਜੀ ਹੁਣਾਂ ਨੇ ਤੇ ਲੈ ਲਏ ਤੇ ਹੁਣ ਆ ਗਈ ਸਾਡੀ ਵਾਰੀ।
ਹੈਗੇ ਆ ਥੋੜਾ
ਅਸੀਂ ਮੈਂ ਕਿਹਾ ਚੱਲ ਦੋ ਕੁ ਲੈ ਦਈਏ।
ਆਓ ਸਾਹਮਣੇ ਕਿਤੇ ਲੱਗੇ, ਸਾਹਮਣੇ ਵੀ ਲੱਗੇ।
ਕੀ ਆ?
ਨਹੀਂ ਰਹਿੰਦੇ ਜੇ ਫੇਰ ਆਵਾਂਗੇ ਆਪਾਂ ਲੈਣ।
ਲੈ ਉਹ ਭਰਾ ਰੱਜ ਗਈਆਂ ਨੇ ਇਹਦੇ ਸੂਟਾਂ ਨਾਲ। ਕੀ ਆਖਣ ਦੀ ਹੁਣ?
ਕਹਿੰਦੀ ਮੈਂ ਲਵਾਂਗੇ ਨਾ, ਮੈਂ ਫੇਰ ਆਵਾਂਗੇ, ਫੇਰ ਕਹਿੰਦੇ ਫੇਰ ਕਿਸੇ ਦਿਨ ਲੈ ਲਾਂਗੇ।
ਵੇਖ ਲਓ, ਇਹ ਇੱਕੋ ਵਾਰੀ ਲੈਣ ਦੇ ਚੀਜ਼ਾਂ ਬੰਦਾ ਸੋਚੇ ਵੀ ਫੇਰ ਨਹੀਂ ਆਉਣਾ।
ਇਹਦੇ ਚ ਹੈਗੇ ਕਲਰ ਹੋਰ?
ਜੱਜੇ ਹੱਸ ਪਏ।
ਇਹਦੇ ਚ ਕਲਰ ਹੈਗੇ? ਕਲਰ ਇਹਦੇ
ਹੈਂ? ਯੈਲੋ ਹੀ, ਹਾਂ, ਉਹ ਯੈਲੋ ਨਹੀਂ ਨਾ ਚਾਹੀਦਾ। ਦੋ ਕਰ ਲੈ, ਛੋਟੇ ਛੋਟੇ ਜਿਹੇ ਵੇਖੀਆਂ।
ਆ ਵੀ ਲੈ ਲਏ, ਸਾਰੇ ਲੈ ਲਏ ਦੀਦੀ ਹੋਣਾਂ ਨੇ।
ਹੂੰ
ਤੇ ਇਸ ਕਰਕੇ
ਨਹੀਂ, ਇਹ ਛੋਟਾ
ਹੋਰ ਹੈਗੇ ਆ?
ਭਾਜੀ ਭਾਜੀ ਹੁਣ ਲੈ ਲਏ ਕਿੰਨੇ ਤੇ ਅਸੀਂ ਹੁਣ ਕਿ ਲਈਏ ਦੱਸ, ਸਾਰੇ ਤੇ ਤੁਸੀਂ
ਜੀਨ ਬਸ ਆਹ ਦਾ
ਇਸ ਤਰ੍ਹਾਂ ਦੇ ਸੌਫਟ ਜਿਹੇ ਚ ਦਿਖਾਇਓ।
ਲਾ ਗਏ ਹੈਂ।
ਬਾਕੀ ਜੀਨਾਂ ਜੂਨਾਂ ਵਾਲੇ ਆਉਂਦੇ, ਗੈਲਪ ਵਾਲੇ ਆਉਂਦੇ।
ਨਹੀਂ ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ।
ਦਿਖਾ ਦਿਓ।
ਦਿਖਾਓ ਬੜਾ ਨਾਈਟ ਸੂਟ ਜਿਹਾ ਦੇ ਦਿਓ, ਕੋਈ ਗੱਲ ਨਹੀਂ, ਦੇ ਦਿਓ ਯਾਰ, ਭਾਵੇਂ ਸਿੰਪਲ ਹੁਣ ਕੋਈ ਗੱਲ ਨਹੀਂ, ਉਹਨੇ ਕਿਹੜਾ ਵਿਚਾਰ ਨੇ ਬਾਹਰ ਘੁੰਮਣਾ। ਅਜੇ ਘਰੇ ਹੀ ਆ, ਅਜੇ ਏਸੀ ਵੱਲ ਵੇਂਦਾ ਘੜੀ ਮੁੜੀ।
ਸਾਈਜ਼
ਉਹ ਸਾਈਜ਼ ਬਹੁਤ ਵੱਡਾ ਹਨਾ।
ਹੂੰ
ਆਹ ਠੀਕ ਆ, ਆਹ ਸੋਹਣਾ ਹੀ ਯਾਰ ਹਨਾ, ਆਹ ਸੋਹਣਾ ਹੀ, ਆਹ ਬਹੁਤ ਵਧੀਆ, ਆਹ ਤੇ ਬਹੁਤ ਵਧੀਆ ਕਾਟਨ ਦਾ ਯਾਰ ਹਨਾ, ਸਹੀ ਹੈ।
ਸੋਹਣਾ। ਲੈ ਲਓ। ਕੈਪਰੀ ਪਜਾਮੇ ਵਾਂਗੂ ਉਹਦੀ। ਠੀਕ।
ਚਲ ਇੱਕ ਆਹ ਕਰ ਦੇ, ਇੱਕ ਉਹ- ਇੱਕ ਹੋਰ ਕਰ ਦੋ ਕੋਈ, ਇੱਕ ਸਿੰਪਲ ਜਿਹਾ ਹੋਰ ਕਰ ਦੋ ਕੋਈ, ਇੱਕ ਬਨੈਣ ਬਨੂਨ ਵਾਲਾ ਕੋਈ ਕਰ ਦੋ ਭਾਜੀ। ਹਾਂ ਕਰ ਦੋ ਕੋਈ ਬਨੈਣ ਨਿੱਕਰ ਵਾਲਾ ਕੋਈ।
ਸਵਾ ਮਹੀਨੇ ਤੋਂ ਬਾਅਦ ਸਾਰੇ ਨਵੇਂ ਹੀ ਪੈਣੇ ਨੇ, ਕਿਤੇ ਨਾ ਕਿਤੇ ਜਾਣਾ ਪੈ।
ਕਿਆ? ਆਹੋ ਆਹੋ, ਆ ਜਾਣਾ ਹੀ ਪੈਣਾ ਕਿਤੇ ਨਾ ਕਿਤੇ। ਨਾਲੇ ਭਾਵੇਂ ਵੱਡਾ ਵੀ ਭਾਜੀ ਸਾਈਜ਼ ਲੈ ਲਓ ਵੀ ਕੋਈ ਗੱਲ ਨਹੀਂ, ਕਿੰਨੇ ਸੂਟ ਗਾਂਹ ਵੱਡੇ ਪੈਣੇ ਹੀ ਆ, ਛੋਟਾ ਸਾਈਜ਼ ਤਾਂ ਕੋਈ ਆ ਵੀ।
ਹਾਂ।
ਵੱਡੇ ਹੈਗੇ ਉਹ ਕੁੜੀ ਦੇ ਅੱਗੇ ਕਿੰਨੇ ਵੱਡੇ ਪੈ ਗਏ ਪਏ।
ਅੱਛਾ ਅੱਛਾ,
ਆਹੋ, ਆ ਜਾਣੇ ਉਹ ਹੌਲੀ ਹੌਲੀ।
ਇਹ ਰਲਾ ਮਾਰ ਗੱਲ।
ਸਭ ਪੈ ਜਾਣੇ ਵੇਖੀ, ਸਭ ਸਭ ਪੈ ਜਾਣੇ ਵੇਖੀ ਸਹੀ। ਆ ਲੈ, ਆਹ ਕਿੱਡਾ ਸ਼ਾਨਦਾਰ ਹੈ, ਆਹ ਵੇ ਆਹ ਕਿੱਡਾ ਵਧੀਆ ਲੈ,
ਡਬਲ ਸੂਟ।
ਉਹ ਲੈ ਆਹ ਆਹ ਕਿੱਡਾ ਵਧੀਆ ਨਹੀਂ, ਆਹ ਪੀਲਾ ਨਹੀਂ, ਆਹ ਠੀਕ ਹੈ ਬਸ, ਆਹ ਤੇ ਬਹੁਤ ਪਿਆਰਾ ਹੀ ਹਨਾ।
ਆਹ ਠੀਕ ਆ। ਆਹੀ ਠੀਕ ਆ ਚਾਚਾ ਜੀ।
ਉਹਨੂੰ ਕਹਿੰਦੇ ਬਿੱਬ ਆਹ
ਬੇਬ ਉਹਦੇ ਘਰੇ ਕੋਈ ਮਤਲਬ ਨਹੀਂ, ਉਹਨੇ ਸਰਗੁਣ ਨੇ ਇੱਕ ਵਾਰੀ ਵੀ ਨੀ ਲਾਈ। ਇੱਕ ਦੋ ਤਿੰਨ ਅਜੇ ਲੈ ਲਾ।
ਇੱਕ ਦੋ ਲੈਣਾ।
ਲੈ ਲਓ
ਇਹ
ਇਹ ਇਹ ਇਹਦੇ ਨਾਲ ਆ ਕਿ
ਇਹ। ਹਾਂ ਦੋਵੇਂ ਦੋਵੇਂ ਆਓ ਦੋ
ਦੋਨੇ ਹੀ ਆ ਇਕੱਠੇ ਹੀ, ਦੋ ਸੂਟ।
ਹਨਾ। ਮੰਮੀ ਵਿਚਾਰੀ ਉੱਥੇ ਟੈਨਸ਼ਨ ਹੋਣੀ ਤਾਂ ਅਸੀਂ ਇੱਧਰ ਡਏ ਹਾਂ।
ਚੱਲ ਲੈ ਜੀ ਯਾਰ, ਨਾਲੇ ਫਿਰ ਸਬਜ਼ੀ ਵੀ ਸਬਜ਼ੀ
ਸਬਜੀ ਸੁਬਜੀ ਲੈ ਜਾਈਏ ਕੋਈ। ਲੈ ਤੁਸੀਂ ਤੇ ਜਰਾਬਾਂ ਸੁੱਟੀ ਜਾਣ ਡੇ, ਆਉਣਾ ਕਿੰਨੇ। ਚਲੋ ਜੀ। ਚਾਚਾ ਜੀ ਇਹ ਇਹਦਾ ਵੱਖਰਾ ਕਰਿਓ ਵੀ, ਇੱਕ ਆਹ ਦੇ ਤੇ ਇੱਕ ਆਹ, ਕਿੰਨੇ ਤਿੰਨ ਹੋ ਗਏ ਨਾ?
ਆਹ ਦੋ ਦੋ ਆਹੋ ਤਿੰਨ ਹੀ ਦੋ ਦਾ ਸੈੱਟ ਆ।
ਤਿੰਨ ਹੋ ਗਏ, ਦੋ ਚ ਤਿੰਨ ਹੋ ਗਏ। ਆਹ ਭੁਜੀਏ ਦਾ ਪੈਕਟ ਪੈਟੀਆਂ ਕਿੰਨੀਆਂ ਕਰਾਈਆਂ?
ਛੇ ਛੇ ਵਜਾਣੀ ਆ।
ਛੇ। ਹਾਂ ਛੇ ਜਾਣੇ।
ਮੈਂ ਗੁੜੀਆ ਨੇ ਖਾਣੀ ਆ।
ਅੱਜ ਕੰਮ ਬਹੁਤ ਵਧੀਆ ਬਣ ਗਿਆ ਆ, ਪੂਰੀ ਕਲੋਨੀ ਚ ਨਾ ਵੰਡੀਏ ਇੰਡੀਆ ਜਿੱਤੀ ਕੱਲ ਦੀ।
ਮੀਟਰ ਤੇ ਲੱਗਣ ਨਹੀਂ ਡਿਆ।
ਉਹ ਮੀਟਰ ਦੀ ਗੱਲ ਛੱਡੋ ਵੀ, ਇੰਡੀਆ ਜਿੱਤੀ ਪੈਟੀਆਂ ਵੰਡ ਦਈਏ ਕਲੋਨੀ ਚ। ਹਾਂ ਰਸ ਵੇਖੋ ਡੱਬੇ ਚ ਆਉਣ ਲੱਗ ਪਿਆ। ਚਲੋ ਅਸੀਂ ਕਦੀ ਖਾਧੇ ਹੁੰਦੇ ਤਾਂ।
ਇਹਨਾਂ ਦੇ ਪੈਸੇ ਆ।
ਲੈ ਰਸਾਂ ਦੀ ਪ੍ਰਮੋਸ਼ਨ ਕਰਦੇ ਸਾਰੇ ਜਣੇ, ਆਹ ਰਸ ਖਾਇਆ ਕਰੋ, ਇਹ ਤਾਕਤ ਵਾਲੇ ਹੁੰਦੇ ਨੇ। ਅਸਲ ਦੇ ਵਿੱਚ ਨਾ ਦੀਦੀ ਵੱਲ ਤਾਂ ਜਲਦੀ ਜਲਦੀ ਆਉਣਾ ਪਿਆ, ਥੋੜਾ ਜਿਹਾ ਨਾ ਪ- ਪਰਨਾ ਥੋੜਾ ਸਿੰਪਲ ਜਿਹਾ ਤਾਂ ਬੰਨਿਆ ਵੀ ਥੋੜਾ ਜਲਦੀ ਕੰਮ ਸੀਗਾ ਤੇ ਉਹ ਕੰਮ ਕਰਕੇ ਆਪਾਂ ਹੁਣੇ ਅਜੇ ਆਏ ਆ। ਤੇ ਆ ਮੰਮੀ ਇਕੱਲੀ ਸੀਗੇ ਘਰੇ, ਬੱਚੇ ਡੇ ਹੋਣੇ ਸਾਂਭਣ।
ਸੌਂ ਗਏ ਲੱਗਦਾ।
ਪਾਪਾ ਵੀ ਆ।
ਆ ਡੈਡੀ ਵੀ ਹੈਗੇ, ਚਲੋ ਲਾਗੇ ਆਜੋ, ਆਵਾਜ਼ ਦੇ ਦੋ।
ਇਹਨਾਂ ਤੇ ਕਿਸ ਤਰ੍ਹਾਂ ਘੱਟਾ ਪੈ ਗਿਆ ਨਾ।
ਹੈਂ ਕਿੰਨਾ ਦੇ
ਧੋਣੇ ਵੱਟੇ ਯਾਰ।
ਵੱਟੇ ਆ ਧੋਣ ਵਾਲੇ ਯਾਰ, ਇਹ ਵੀ ਸਭ ਗੰਦੇ ਹੋਏ
ਵੱਟੇ ਅੱਜ ਧੋ ਕੇ ਆਏ।
ਆ। ਖੱਟੀ ਕੀਤੀ ਲੈ ਵੀ ਇਹਨਾਂ ਨੇ ਕਲੀ, ਤਾਂ ਹੀ ਕਰਕੇ ਮੁ- ਮੁੰਡੇ ਨੂੰ ਲੱਗਦਾ ਪੀਲੀਆ ਆਇਆ ਸੀ ਉਦੋਂ।
ਮੈਂ ਡੈਡੀ ਵਧਾਈਆਂ ਬਣ ਗਈਆਂ।
ਵਧਾਈਆਂ ਜੀ, ਲੈ ਖੁਸ਼ੀਆਂ ਪਾਤਸ਼ਾਹੀਆਂ। ਲੈ ਚਾ ਮੰਮਾ ਆ ਗਏ।
ਸੋਹਣਾ।
ਕਿੰਨੀਆਂ ਠਰੀਆਂ ਈ
ਹੈਂ,
ਗਈ ਏਸੀ ਬੜਾ ਤੇਜ਼
ਦੋਵਾਂ
ਏਸੀ ਹੁਣ ਘੱਟ ਕੀਤਾ ਕਿ ਬਹੁਤ ਤੇਜ਼ ਸੀ ਏਸੀ? ਮੈਂ ਘੱਟ ਕੀਤਾ ਹੁਣ।
ਇਹ ਬਰਫ਼ ਚ ਪਈ ਜਿੱਦਾਂ।
ਹਾਂ, ਉਹ ਚੀਜ਼ੀ ਮੰਮਾ ਕੋ, ਮੰਮਾ ਕੋ।
ਆ ਚੀਜੀ।
ਉਹਦਾ ਰੋਟੀ ਨਹੀਂ ਖਾਂਦੀ ਬੰਦਾ, ਰੋਟੀ ਰਾਟੀ ਖਾਂਦਾ ਹੈ ਕੋਈ। ਲੈ ਵੰਡਣ ਡਈ।
ਉਹਨੂੰ ਦੇ ਫੁੱਫੂ ਨੂੰ, ਫੁੱਫੂ ਨੂੰ ਦੇ ਉਹ ਚੀਚੀ।
ਹਾਏ, ਮਗਰੋਂ ਤੁਹਾਨੂੰ ਦੋਵਾਂ ਜੀਆਂ ਨੂੰ ਉਹਨੂੰ ਪਤਾ ਘਰ ਤੁਹਾਡਾ ਵਾ। ਪਹਿਲਾਂ ਕਹਿੰਦੀ ਭੂਆ ਕਿੱਥੇ, ਮੁੜ ਕੇ ਕਹਿੰਦੀ ਫੁੱਫੂ ਕਿੱਥੇ ਹੈ। ਉਹਨੂੰ ਇੱਥੇ ਆ ਕੇ ਪਤਾ ਵਾ।
ਖਾ ਲੋ।
ਫੁੱਫੂ ਨੂੰ। ਉਹਨੇ ਤਾਂ ਬਾਅਦ ਚ
ਚੱਲ ਰਹੀਆਂ ਨੇ ਪੈਟੀਆਂ। ਕੀ ਹੈ? ਖਾ ਲੋ, ਖਾ ਲੋ। ਡੈਡੀ ਨੇ ਪ੍ਰਸ਼ਾਦਾ ਛਕਿਆ ਸੀ, ਫੇਰ ਡੈਡੀ ਨੇ ਤੇ ਹੁਣ ਰੋਟੀ ਖਾਧੀ, ਫੇਰ ਪੈਟੀ ਖਾਣ ਲੱਗ ਪਏ। ਪਤਾ ਨਹੀਂ ਕੀ ਵਸਦਾ ਅੰਦਰ, ਖਿੱਚੀ ਚਲੀ ਜਾਣਾ ਵਾ ਮਾਲ।
ਆਹ ਵੀ ਭੁੱਖ ਨਹੀਂ।
ਹੂੰ
ਮੁੱਛ ਦੇ ਲੱਗ ਗਿਆ ਇੱਥੇ। ਇਹਦਾ ਸਾਰਾ ਹੀ ਬੜਾ ਡੈਡੀ।
ਆ ਵਧੀਆ ਹੋ ਗਿਆ ਕਣੀ, ਹੁਣ ਏਸੀ ਲੱਗਾ ਤੇ ਪੂਰੀ ਫੈਮਿਲੀ ਬੈਠੇ ਆ। ਕੀ ਹੈ ਮੰਮੀ ਖਾਣ ਦੇ?
ਜਵੈਣ।
ਅੱਛਾ ਅੱਛਾ ਅੱਛਾ। ਡੈਡੀ ਕਿੱਧਰ ਚੱਲੇ ਹੁਣ? ਭਰਾਵਾ ਬੰਦਾ ਬਹਿ ਜਾਂਦਾ ਕਦੇ, ਇੰਨੀ ਗਰਮੀ ਆ ਭਰਾਵਾ, ਇਹ ਡੈਡੀ ਨੂੰ ਨਹੀਂ ਗਰਮੀ ਲੱਗਦੀ ਵੀ। ਬੰਦਾ ਬਹਿ ਜਾਓ ਦਸ ਮਿੰਟ। ਡੈਡੀ ਗੱਲ ਤਾਂ ਸੁਣੋ ਇੱਕ ਮਿੰਟ, ਗੱਲ ਕਰਨੀ ਕੋਈ, ਇੱਧਰ ਆਓ। ਕਿੱਥੇ ਸੁਣਦਾ ਕੋਈ ਗੱਲ ਨਾ। ਇਹ ਕੀ ਬਣਾਇਆ? ਨਹੀਂ ਨਹੀਂ, ਟੋਸਟ ਵੀ ਤੇ ਕਹਿੰਦੇ ਆ ਉਦਾਂ, ਹੋਰ ਵੀ ਕੋਈ ਕਹਿੰਦੇ ਆ, ਇੱਕ ਸੈਂਡਵਿਚ ਜਾਂ
ਸੈਂਡਵਿਚ।
ਉਹ ਦੂਜੇ ਉਹ ਉਹ ਲੈ ਆਉਣੇ ਉੱਥੇ ਟਮਾਟਰ ਰੋਡ ਤੇ।
ਸੈਂਡਵਿਚ, ਸੈਂਡਵਿਚ ਆਹੋ।
ਹੈ ਟਮਾਟਰ ਸੌਸ ਕਿੱਥੇ ਪਈ?
ਕੀ ਇਹਨੂੰ ਐਵੇਂ ਕਿੱਲੀ ਜਾਂਦੀ ਆ ਇਹਨੂੰ ਗੱਲ ਕੀ ਗੱਲ ਆ?
ਫਰਿੱਜ 'ਚ।
ਇਹ ਦਰਵਾਜ਼ਾ ਬਣਾਤਾ ਭਾਜੀ ਨੇ ਜਾਲੀ ਵਾਲਾ, ਬਹੁਤ ਵਧੀਆ। ਭਾਜੀ ਛੋਟੇ ਖਾਨਿਆਂ 'ਚ ਕੀ ਲਾਉਣਾ ਜਿਹੜੇ ਛੋਟਿਆਂ 'ਚ ਹੈਂ?
ਪਿੱਛੇ ਆ ਠੀਕ ਹੈ।
ਸ਼ੀਸ਼ੇ ਆਹ ਛੋਟੇ ਆ, ਸਹੀ ਗੱਲ, ਇਹ ਵੀ ਠੀਕ ਹੈ। ਅੱਛਾ, ਗੱਡੀ ਦਾ ਸ਼ੀਸ਼ਾ ਟੁੱਟਾ ਸੀ ਤੇ ਭਾਜੀ ਨੇ ਪਵਾ ਲਿਆ ਵਾ। ਚੱਲ ਆ ਵੀ ਸਹੀ ਕੀਤਾ ਹੈ। ਟੇਪਾਂ ਨਹੀਂ ਅਜੇ ਲਾਈਆਂ, ਤਾਜ਼ਾ ਲੱਗਾ ਨਾ। ਲੈ ਜਾਓ, ਲੈ ਜਾਓ, ਲੈ ਜਾਓ ਮੋਟਰਸਾਈਕਲ ਆਹੋ, ਖੜੋ, ਜਾਓ ਜਾਓ। ਮੰਮੀ ਚੱਲੇ ਘਰੇ ਤੇ ਅਸੀਂ ਰੁਕਾਂਗੇ ਫਿਰ ਹੁਣ ਇੱਥੇ, ਰਾਤ ਰੁਕ ਜਾਂਗੇ ਭਾਜੀ ਵੱਲ ਅੱਜ। ਅਸਲ 'ਚ ਆਉਣਾ ਤੇ ਤਿਆਰ ਤਿਰ ਹੋ ਗਏ, ਥੋੜਾ ਜਲਦੀ ਚ ਆਉਣਾ ਪਿਆ, ਕੋਈ ਕੰਮ ਹੀ ਪੈ ਗਿਆ ਸੀ ਐਸਾ, ਤੇ ਉਹਦਾ ਫਿਰ ਥੋੜੀ ਜਲਦੀ ਆਉਣਾ ਪਿਆ ਆਪਾਂ ਨੂੰ। ਚਲੋ ਕੋਈ ਚੱਕਰ ਨਹੀਂ, ਹੁਣ ਸਿਰ ਮੱਥੇ।
ਲੋ ਜੀ, ਨੂੰ ਲੱਗ ਗਿਆ ਜੇ ਗਲੂਕੋਸ।
ਮੰਮੀ ਤੇ ਡੈਡੀ ਗਏ ਨੇ ਦਵਾਈ ਲੈਣ ਵਾਸਤੇ। ਮੰਮੀ ਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਹੋ ਗਈ ਹੈ ਤੇ ਉਹ ਡਾਕਟਰ ਸਾਹਿਬ ਨੇ ਗਲੂਕੋਜ਼ ਲਾਇਆ ਆ ਤੇ ਉਮੀਦ ਆ ਵੀ ਫਰਕ ਪੈ ਜਾਊਗਾ। ਡੈਡੀ ਤੇ ਮੰਮੀ ਗਏ ਹੋਏ ਨੇ ਗੁਰੂ ਨਾਨਕ ਹਸਪੀਟਲ ਆ ਤੇ ਉੱਥੇ ਗਏ ਨੇ। ਲੈ ਵੀ ਇੱਧਰ ਧੀ ਰਾਣੀ ਮੇਰੀ ਸੁੱਤੀ ਆ।
ਮੰਮੀ ਨਹੀਂ ਆ ਗਏ ਆ।
ਮੈਂ ਆਖਿਆ ਸੀ ਕੋਈ ਰੋਜ਼ ਦਾ ਲਵਾਈ ਜਾਂਦੇ।
ਆ ਰੋਜ਼ ਦਾ ਇੱਕ ਹੀ ਕਿ ਰਹਿਣ ਦੇ, ਸ਼ਾਮੀ ਰਹਿਣ ਦੇ, ਕਿਉਂਕਿ ਚੂਲਾ ਦੁਖੂਗਾ।
ਹੋਰ ਲੱਗਣੇ
ਲੈ ਲਿਆਓ ਡਾਕਟਰ ਕੋਲ, ਇਹ ਟੀਕਾ ਲਵਾ ਕੇ ਲਈਏ। ਫੜ ਇਹਨੂੰ, ਫੜ, ਟੀਕਾ ਲਵਾ ਕੇ ਲਈਏ। ਫੜੀ ਫੜੀ, ਲਿਆ ਟੀਕਾ ਲਵਾ ਕੇ ਲਈਏ।
ਨਹੀਂ ਲਾਉਂਦੇ।
ਫੜੀ ਇਹਨੂੰ, ਫੜੀ। ਫਿਰ ਪਾਪਾ ਦੀ ਪਾਰੀ ਕਰੋ, ਪਾਰੀ ਕਰ ਦੋ ਫਿਰ। ਚਲ ਮਾਮ ਪੀ ਲਓ ਪਹਿਲਾਂ, ਮਾਮ ਪਾਪਾ ਦੀ ਪਾਰੀ ਕਰ ਦੋ। ਆ ਚੱਲੇ ਆ ਹੁਣ ਡੈਡੀ ਤੇ ਮੰਮੀ ਘਰੇ।
Bye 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 bye.
ਨਹੀਂ, ਇਹਨੂੰ ਤਾਂ ਦਾਦੀ ਦਾਦਾ ਚਾਹੀਦਾ ਈ।
Bye, ਚੱਲ ਚੱਲ ਦਾਦਾ।
ਚੱਲ ਆ ਜਾ, ਬਾਏ ਕਰਦੇ।
ਡਿਜ਼ਾਈਨਿੰਗ ਸੋਹਣੀ ਹੈ ਹਨਾ?
ਹਾਂ, ਦਰਵਾਜ਼ੇ ਦੀ ਇਹ ਗੱਲ ਹੈ, ਡਿਜ਼ਾਈਨਿੰਗ ਬਹੁਤ ਵਧੀਆ, ਇਹ ਗੱਲ ਸਹੀ ਹੈ ਇਹ।
ਬਾਏ ਕਰਦੇ।
ਬੜੇ ਭਮੱਕੜ ਨਿਕਲਣ ਡੇ, ਜਿਹੜਾ ਦਰਵਾਜ਼ਾ ਢੋਲੋ ਆ ਜਿਹੜਾ।
ਆਹੋ, ਉਹ ਮੱਕੜ ਜੇ ਬਹੁਤ ਆ। ਲੈ ਇਹ ਰੋਈ ਜਾਂਦੀ ਆ, ਜਾਣਾ ਹੀ ਆ ਪੁੱਤ ਉਹਨਾਂ ਨੇ। ਲੈ ਲੈ ਚੱਲ, ਨਹੀਂ, ਆ ਜਾ, ਆ ਜਾ, ਆ ਜਾ। ਚਲ ਆ ਦਾਦੀ ਕੋ ਚਲੀ, ਚਲ ਆ ਚਲੀਏ, ਚਲ ਆ ਚਲੀਏ, ਆ ਚਲੀਏ।
ਮਗਰ ਪੈਣ ਦੀ।
ਆ ਮਗਰ ਪੈਣ ਡਈ ਆ।
ਲਿਆ ਵਿਖਾ।
ਚੱਲ ਨਹੀਂ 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 ਨਹੀਂ, ਰੋਣਾ ਕਿਦਾਂ ਡਈ।
ਹਾਂ।
ਭੱਜ ਗਏ, ਭੱਜ ਗਏ, ਭੱਜ ਗਏ। ਬਾਏ ਕਰ ਦੋ, ਚੱਲ ਚੱਲ, ਬਾਏ ਕਰ ਦੋ ਦਾਦੂ, ਦਾਦੂ ਬਾਏ ਕਰ ਦੋ। ਲੈ
ਫੜ ਲਾ ਹੁਣ, ਫੜਦੀ।
ਬਾਏ। ਲੈ ਉਹ ਜਾਂਦੀ ਹੈ, ਬਾਏ। ਲੈ ਉਹ ਖੁਸ਼ ਕਿੰਨੀ।
ਆ ਗਈ।
ਲੈ ਵੀ ਆ ਗਈ ਆ।
ਚੱਲ ਜਾ ਹੁਣ ਮੰਮੀ।
ਆ ਜਾ ਤੇ ਬਾਏ।
ਤੇ ਬਾਏ ਕਰ ਦੋ ਹੁਣ,
ਕਹਿੰਦੀ ਮੰਮੀ।
ਬਾਏ।
ਬਾਏ। ਚਲੋ ਜੀ, ਚੱਲੀਏ ਹੁਣ। ਅੱਛਾ ਅੱਛਾ, ਆਹ ਕੈਮਰਾ ਲਾਇਆ ਵਾ, ਵਾਹ, ਕਿਆ ਹੀ ਬਾਤ ਆ ਵੀ, ਆਹ ਬਹੁਤ ਵਧੀਆ ਚੀਜ਼ ਹੈ, ਸਹੀ ਹੈ। ਲੈ ਵੀ ਮਿੱਤਰਾ, ਹੁਣ ਚੱਲ ਪਏ ਆਪਾਂ, ਥੋੜਾ ਬਾਜ਼ਾਰ ਕੰਮ ਸੀਗਾ ਸਾਨੂੰ ਸ਼ਰਦਾਈ ਵਾਸਤੇ ਨਾ, ਥੋੜਾ ਸਮਾਨ ਲੈਣ ਵਾਸਤੇ ਚੱਲੇ। ਮੈਂ ਕਿਹਾ ਚੱਲ ਵਿਹਲੇ ਆ, ਸ਼ਰਦਾਈ ਬਣਾ ਲੈਣੇ, ਥੋੜ੍ਹੀ ਥੋੜ੍ਹੀ ਪੀ ਲਾਂਗੇ, ਠੀਕ ਨੀ ਗੱਲ? ਇੱਕ ਆ ਕੁੜੀ ਨੂੰ ਪਤਾ ਨੀ ਕੀ ਲੱਭ ਗਿਆ ਹੇਠਾਂ। ਹਾਂਜੀ ਚਾਚੀ, ਕੀ ਕਰਦੇ ਸਾਰਿਆਂ ਨੂੰ? ਚਾਚੀ ਐ ਕੀ ਆ ਉਹ? ਨਾ ਬਾਰੀ ਨਹੀਂ ਖੋਲਣੀ ਨਾ। ਹਰਗੁਣ ਬੋਲੋ, ਕਹੋ ਗੋਪੀ,
ਕੋਟੀ।
ਗੋਪੀ।
ਕੋਟੀ।
ਕਹਿੰਦੀ ਕੁਚੀ। ਕੀ ਨਾਂ ਆ?
ਕੋਟੀ।
ਗੋਪੀ।
ਕੋਟੀ।
ਬੋਲਣ ਨੀ ਜਾਂਦਾ। ਕਹੋ ਗੋਪੀ ਕੁਚੀ।
ਕੋਟੀ।
ਐਵੇਂ ਸਮਾਨ ਲੈ ਲਿਆ ਆਪਾਂ ਸ਼ਰਦਾਈ ਦਾ ਤੇ ਹੁਣ ਚੱਲੇ ਆ ਘਰੇ। ਤੇ ਇਹ ਕਹਿੰਦੀ ਚੀਜ਼ੀ ਲੈਣੀ, ਫਿਰ ਇਹਨੂੰ ਚੀਜ਼ੀ ਲੈ ਕੇ ਤੇ ਖਾਂਦੀ ਖੁੰਦੀ ਇੰਨੀ ਐਵੇਂ ਗੱਲਾਂ ਹੀ ਆ।
ਆਇਓ।
ਹਾਂ, ਨਾ ਨਾ ਤੂੰ ਤਾਂ ਚੀਕ ਨਹੀਂ, ਇਹ ਨਹੀਂ ਖਾਣੀ ਚੀਚੀ। ਇਹ ਕਾਂਡੀ ਲੈ।
ਅੱਜ ਬਣਨ ਲੱਗੀ ਆ ਸ਼ਰਦਾਈ ਫੇਰ ਤੋਂ।
ਇਹ ਸਾਡਾ ਨਾ ਚੌਂਕ ਦਿਨਾਂ ਬਾਅਦ ਗੇੜਾ ਵੈਸੇ ਲੱਗ ਹੀ ਜਾਂਦਾ ਸ਼ਰਦਾਈ ਦਾ, ਕਿ ਨਹੀਂ? ਚਾਰ ਪੰਜ ਦਿਨ ਮਹਾਂ ਲੰਘਦੇ ਜਾਂ ਹਫਤਾ ਵੱਧ ਤੋਂ ਵੱਧ, ਕਿ ਨਹੀਂ?
ਸਵਾਦ ਲੱਗਦੀ ਹੈ ਨਾ।
ਸਵਾਦ।
ਕਦੋਂ ਕੁ ਬਣੂਗੀ?
ਵੱਧ ਤੋਂ ਵੱਧ ਰੋਟੀ ਖਾਣ ਤੋਂ ਬਾਅਦ ਡੇਢ ਘੰਟੇ ਤੱਕ। ਗੋਪੀ ਕਹਿੰਦਾ ਪੂਰਾ ਭਰਾਵਾ ਡੇਢ ਦੋ ਘੰਟੇ ਲੱਗਦੇ, ਮੈਂ ਪੰਦਰਾਂ ਮਿੰਟ ਲਾ ਕੇ ਬਸ ਕਰਨਾ।
ਓਦਾਂ ਸਵਾਦ ਲੱਗਦੀ ਹੈ ਨਾ।
ਅਸਲ 'ਚ ਉਦਾਂ ਹੈ ਵੀ ਗੋਪੀ ਨੂੰ ਤਜਰਬਾ ਭਲਾ ਕਿਉਂ, ਕਿਉਂਕਿ ਉਹਦਾ ਡੈਡੀ ਪਾਠੀ ਹੈ ਨਾ, ਤੇ ਉੱਥੇ ਬਣਾਉਂਦੇ ਆ ਨਿਹੰਗ ਸਿੰਘ ਬਾਬੇ ਵਾਧੂ ਬਣਾਉਂਦੇ ਆ।
ਹੂੰ।
ਮੈਂ ਪਾਣੀ ਪਾਈ ਜਾਂਦਾ ਸੀ ਨਾ, ਉਹ ਕਹਿੰਦਾ ਵਾਕਈ ਨਿਹੰਗ ਸਿੰਘ ਜਿਹੜੇ ਨਹੀਂ ਉਹ ਮਾੜਾ ਮਾੜਾ ਐਵੇਂ ਤਰੌਂਕਾ ਹੀ ਦਿੰਦੇ ਆ ਪਾਣੀ ਦਾ। ਮੈਂ ਲੱਦ ਦਿੱਤਾ ਕਹਿੰਦਾ।
ਆਹ ਪਾਣੀ ਪਾ ਕੇ ਨਹੀਂ ਕਰ ਦਿੰਦੇ ਆ, ਹੋਰ ਕਿਹੜਾ ਹੁੰਦਾ।
ਓਦਣ ਥੱਕੇ ਵੀ ਬੜਾ ਸੀ ਨਾ।
ਹਾਂ, ਡੈਡੀ ਆਇਆ, ਡੈਡੀ ਨੇ ਪਤਾ ਕੀ ਕੀਤਾ? ਮੈਂ ਮੈਂ ਥੱਕ ਗਿਆ। ਇੱਕ ਵਾਰੀ ਮਾੜਾ ਜ਼ੋਰ ਜਿਹਾ ਵਿਖਾਇਆ ਬਾਬਾ, ਮੁੜ ਕੇ ਕਹਿੰਦਾ ਮੈਂ ਥੱਕ ਗਿਆ।
ਇੱਧਰ ਵੀ ਬੈਠੇ। ਹਰਗੁਣ ਨੇ ਬਹੁਤ ਤੰਗ ਕੀਤਾ ਬਾਹਰ ਜਾਣ ਦੀ, ਕਦੇ ਅੰਦਰ ਆਉਣ ਦੀ।
ਹਰਗੁਣ।
ਕੀ ਖਾਣੀ? ਟਮਾਟਰ? ਹਾਂ। ਕਿੰਨਾ ਟਾਈਮ ਲੱਗਣਾ ਹੋਰ?
ਬਸ ਕਿ ਆ ਹੁਣ ਮੈਂ ਕਹਿੰਦਾ ਬਹਿ ਜਾ ਬਹਿ ਜਾ ਕਰਾਤੀ। ਇੱਕ ਉਹ ਹੈਗਾ ਨਾ ਜਿਹੜਾ ਐਨਕਾਂ ਲਾਈਆਂ ਨੇ,
ਉਹਦਾ ਵਿਚਾਰਾ ਕੰਮ ਠੱਪ ਹੋ ਗਿਆ, ਬਸ ਹੋ ਗਈ ਕਹਾਣੀ ਉਹਦੀ।
ਐਂ ਕਰਦਾ ਹੁੰਦਾ, ਬਾਹਾਂ ਜਿੱਦਾਂ ਜੂੜੀਆਂ ਹੁੰਦੀਆਂ।
ਪਤਾ ਨੀ ਕਿਹੜੀ ਜਗ੍ਹਾ ਬਹਿੰਦਾ ਹੁੰਦਾ ਨਾ।
ਪਤਾ ਨਹੀਂ ਯਾਰ ਕਿੱਥੇ ਬਹਿੰਦਾ ਹੁੰਦਾ। ਉਹਦਾ ਵਿਰੋਧ ਵੀ ਕਾਫੀ ਜਾਣਿਆਂ ਨੇ ਕਰਤਾ ਨਾ ਵੀ ਇਹ ਕੰਮ ਸਹੀ ਨਹੀਂ ਹੈਗਾ ਵੀ।
ਉਹ ਭੰਗ ਵੇਚਦਾ ਹੈ ਨਾ, ਭੰਗ ਭੰਗ।
ਆਪਾਂ ਭੰਗੀ ਭੰਗੀ ਰਗੜਦੇ, ਹੋਰ ਕੀ।
ਉਹ
ਲੈ ਵੀ ਬਹਿ ਜਾ ਬਹਿ ਜਾ, ਹੋ ਗਈ ਹੁਣ।
ਕਿੰਨੇ ਵਜੇ ਬਣਾਉਣ ਲੱਗੇ ਸੀ? ਸਾਢੇ ਗਿਆਰਾਂ ਹੋ ਗਏ।
ਸਾਢੇ ਬਾਰਾਂ ਹੋ ਗਏ ਨਾ, ਸਾਢੇ ਗਿਆਰਾਂ ਹੋ ਗਏ।
ਸਾਢੇ ਗਿਆਰਾਂ। ਹੂੰ।
ਗਲਤੀ ਚ ਭੁਲੇਖਾ ਲੱਗਾ ਲੱਗਦਾ। ਚਲੋ ਬਸ ਕਰੀਏ। ਬੜਾ ਵਾ ਯਾਰ, ਲਿਆਓ ਯਾਰ, ਕੱਪੜਾ ਲਿਆਓ ਚੰਗਾ।
ਕੱਪੜਾ ਲਿਆਵਾਂਗੇ ਹੁਣ।
ਕਿਵੇਂ ਦੀ ਬਣੀ?
ਮਿੱਠਾ ਘੈਂਟ, ਬਹੁਤ ਵਧੀਆ।
ਮਿੱਠਾ ਬੜਾ ਵਧੀਆ ਪਿਆ,
ਹੂੰ
ਵਧੀਆ ਪਿਆ।
ਮਿੱਠਾ ਵਧੀਆ ਪਿਆ।
ਮੈਂ ਤੇ ਇਦਾਂ ਕਰਦਾ ਨਾ, ਮਿੱਠਾ ਪਤਾ ਕਿੱਦਾਂ ਪਾਉਣਾ? ਗਰਮ ਕਰਦਾ ਨਾ ਉਹਨੂੰ ਮੈਂ ਆਪਣਾ ਪਾਣੀ ਦੇ ਵਿੱਚ ਮਾੜਾ ਜਿਹਾ ਮਿੱਠਾ ਪਾ ਕੇ ਤੇ ਮਾੜਾ ਹਿਲਾ ਲੈਣਾ।
ਨਹੀਂ, ਮੈਂ ਉਦਾਂ ਉਦਾਂ ਹੀ ਭੁੱਲ ਜਾਂਦਾ ਵਾ।
ਉਦਾਂ ਟਾਈਮ ਬੜਾ ਲੱਗਦਾ, ਕਿਹੜਾ ਲੱਗਾ ਰਵੇ, ਕਿੰਨਾ ਲੱਗਾ ਰਵੇ।
ਓਦਾਂ ਬੜਾ ਟਾਈਮ ਲੱਗਦਾ। ਆਹ ਵੇਖੋ ਕਾਰਟੂਨ ਵੇਖਣ ਦੀ।
ਸਮਝਿਆ ਕਰ, ਸਵੇਰੇ ਪੜਨ ਜਾਣਾ ਤੂੰ, ਸਕੂਲੇ ਜਾਣਾ, ਤੈਨੂੰ ਇਹਨੂੰ ਹੁਣ ਸਕੂਲੇ ਪਾ ਦੇਣਾ ਬਸ ਕੱਲ ਦੀ ਦਿਹਾੜੀ ਹੁਣ ਬਸ। ਹੁਣ ਇਹ ਠੀਕ ਹੋ ਗਈ, ਹੁਣ ਕੱਲ ਪਰਸੋਂ ਜਾ।
ਕੱਲ ਇੱਕ ਇੱਕ ਤਰੀਕ ਹੈ ਨਾ, ਬੱਚਿਆਂ ਸਕੂਲ ਲੱਗ ਗਏ ਆ।
ਹਾਂ, ਕੱਲ ਤੋਂ ਲੱਗ ਗਏ, ਸੋਮਵਾਰ ਤੋਂ ਸਾਰਿਆਂ ਦੇ।
ਇੱਕ ਜੁਲਾਈ ਤੋਂ ਸ਼ੁਰੂ ਹੋ ਗਿਆ ਕੰਮ
ਹੂੰ
ਸਾਰੇ ਬੱਚਿਆਂ ਦੇ ਲੱਗ ਗਏ, ਸਾਰਿਆਂ ਦੇ ਮਾਵਾਂ ਖੁਸ਼ ਹੋਣੀਆਂ ਵੀ।
ਬੱਚਿਆਂ ਦਾ। ਬਰਸਾਤਾਂ ਅਗਲੇ ਮਹੀਨੇ ਆ।
ਸਹੀ ਗੱਲ ਈ, ਤੁਸੀਂ ਵੀ ਕਿਤੇ ਜਾਓ, ਮਾਮੇ ਵੀ ਬੜੇ ਖੁਸ਼ ਹੋਣੇ ਆ ਨਾਨਕੇ, ਉਹਨਾਂ ਨੇ ਆਪਣੇ ਚਾਉਣਾ ਚੱਲਿਆ ਈ।
ਨਾਨਕੇ।
ਸਹੀ ਗੱਲ।
ਹੈਂ, ਸਹੀ ਗੱਲ ਨਹੀਂ? ਪਰ ਵੇਖ ਲਓ ਭਾਜੀ, ਇੱਕ ਚੀਜ਼ ਆ ਵੀ, ਐਸੀ ਗੱਲ ਨਹੀਂ ਐਵੇਂ ਕੋ ਮਾੜਾ ਕਹੀਏ ਵੀ ਨਾਨੀ ਨਾਨਾ ਮਤਲਬ ਮਾਮੇ ਸਾਡੇ, ਮਤਲਬ ਜਦੋਂ ਆਪਾਂ ਛੋਟੇ ਹੁੰਦੇ ਉਦੋਂ ਮੋਹ ਕਰਦੇ, ਪਰ ਹੁਣ ਵੀ ਕਰਦੇ, ਪਰ ਮਤਲਬ ਕਹਿੰਦਾ ਵੀ ਸਮਾਂ ਜਿਹਾ ਉਹ ਲੰਘ ਜਾਂਦਾ ਨਾ ਫਿਰ ਹੁਣ ਜਵਾਨ
ਹਾਂ,
ਹੂੰ।
ਹੋ ਗਏ ਆ, ਆਪਣੇ ਆਪ 'ਚ ਵੀ ਸਾਨੂੰ ਆਉਂਦਾ ਵੀ ਅਸੀਂ ਹੁਣ ਮਤਲਬ ਸ਼ੈਤਾਨੀ ਕਰਦੇ ਚੰਗੇ ਨੀ ਲੱਗਦੇ। ਬਚਪਨ ਵਿੱਚ ਵੇਲਾ ਹਨਾ ਕਿੱਦਾਂ ਸਿਸਟਮ ਹੁੰਦਾ।
ਹੂੰ।
ਮੈਂ ਤੇ ਐਵੇਂ ਪਰੌਂਠੀ ਤੇ ਲੜ ਪੈਣਾ ਵੀ ਮੈਨੂੰ ਪਰੌਂਠੀ ਨਹੀਂ ਲਾ ਕੇ ਦਿੱਤੀ ਤੁਸੀਂ, ਬਹੁਤ ਸ਼ੈਤਾਨੀ ਕਰਨੀ। ਚਲੋ ਜੀ, ਛੱਡ ਦੋ ਹੁਣ ਫੋਨ ਤੇ ਹੁਣ ਸੌਂ ਜਾਓ। ਚੱਲ ਦਾਦੀ ਨੂੰ ਫੋਨ ਲਾ ਦੋ। ਦਾਦੀ ਭਲਵਾਨ ਤੇ ਰੋਣ ਡਿਆ ਈ ਓ।
ਲੈ ਵੀ ਇੱਕ ਫੋਲਡਿੰਗ ਮੰਜਾ ਇੱਧਰ ਡਾਲਿਆ ਡਰੈਸਿੰਗ ਟੇਬਲ ਵੱਲ ਤੇ ਦੂਜਾ ਇੱਧਰਲੀ ਸਾਈਡ ਸਾਹਮਣੇ ਡੋਰ ਦੇ ਨਾਲ ਹੀ। ਤੇ ਅਸੀਂ ਛੱਬੀ ਤੇ ਰੱਖਿਆ ਆ, ਕੂਲਿੰਗ ਬਹੁਤ ਕਰਦਾ ਬਾਬਾ, ਬਹੁਤ ਜ਼ਿਆਦਾ ਕੂਲਿੰਗ ਅੱਤ ਹੋਈ ਪਈ ਆ। ਚਲੋ ਠੀਕ ਆ ਜੀ, ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।